ਹਾਂਜੀ ਜ਼ਿਮੀਂਦਾਰ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਵੀਰੇ ਲੱਗੇ ਆਪਾਂ ਸਪਰੇਅ ਕਰਨ, ਜੋ ਕਿ ਟਿੱਡੇ ਤੋਂ, ਗੋਭ ਸੁੰਡੀ ਤੋਂ, ਉੱਲੀ ਤੋਂ, ਤੇ ਵਿੱਚ ਆਪਾਂ ਸਟਿੱਕਰ ਪਾਵਾਂਗੇ ਕਿਉਂਕਿ ਮੀਂਹ ਦਾ ਮੌਸਮ ਆ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਆਪਾਂ ਕਿਹੜੀ ਦਵਾਈ ਕਿੰਨੇ ਐਮ ਐਲ ਪਾਵਾਂਗੇ।
ਕਹਿੰਦੇ ਮਾਰੇ ਦੋ ਕਿਤੇ।
ਤੇ ਬਾਈ ਵੀਡੀਓ ਨਾਲ ਸਾਰੇ ਜਣੇ ਬਣੇ ਰਹੋ। ਤੇ ਆਹ ਬਾਈ ਲੱਗਿਆ ਸਟਿੱਕਰ ਪਾਉਣ, ਤੇ ਇੱਧਰ ਆਪਣੇ ਸੱਤ ਅੱਠ ਬੰਦੇ ਜੋ ਕਿ ਸਪਰੇਅ ਕਰ ਰਹੇ ਨੇ। ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਕਿਉਂਕਿ ਉੱਪਰੋਂ ਮੌਸਮ ਵੀ ਕਦੇ ਮੀਂਹ ਵਾਲਾ ਹੋ ਜਾਂਦਾ ਬਾਈ, ਕਦੇ ਧੁੱਪ ਵਾਲਾ ਹੋ ਜਾਂਦਾ। ਤੇ ਅੱਜ ਸੁੱਖ ਨਾਲ ਧੁੱਪ ਆ ਤੇ ਆਪਾਂ ਲੱਗਿਆ ਸਪਰੇਅ ਕਰਨ। ਤੇ ਆਪਣੇ ਸੱਤ ਅੱਠ ਪੰਪ ਨੇ ਜੋ ਕਿ, ਤੇ ਇੱਧਰ ਆਪਣੇ ਸਾਰੇ ਵੀਰ ਕਰ ਰਹੇ ਨੇ ਸਪਰੇਅ ਬੜੇ ਜੋਰਾਂ ਸ਼ੋਰਾਂ। ਹਾਂਜੀ ਜ਼ਿਮੀਂਦਾਰ ਭਰਾਵੋ, ਹੁਣ ਆਪਾਂ ਬਿਆਲੀ ਬਿਆਲੀ ਪੰਪਾਂ ਦਾ ਦੋਨੇ ਪਾਸੇ ਘੋਲ ਬਣਾ ਲਿਆ। ਤੇ ਇੱਧਰ ਵੀਰ ਹੋਣੀ ਪੰਪ ਭਰ ਰਹੇ ਨੇ ਤੇ ਆਪਾਂ ਬਿਆਲੀ ਪੰਪਾਂ ਦਾ ਇਕੱਠਾ ਘੋਲ ਬਣਾ ਲੈਂਦੇ ਹਾਂ ਕਿਉਂਕਿ ਆਪਾਂ ਨੂੰ ਸੁਖਾਲਾ ਰਹਿੰਦਾ ਫਿਰ ਬਾਅਦ ਚੋਂ। ਤੇ ਸੱਤ ਸੱਤ ਅੱਠ ਅੱਠ ਕਿੱਲਿਆਂ ਦੀ ਦਵਾਈ ਇਕੱਠੀ ਪੈ ਜਾਂਦੀ ਹੈ ਇੱਕ ਵਾਰ ਤੇ ਘੋਲ ਵਿੱਚ। ਤੇ ਲੋ ਵੀ ਇੱਧਰੋਂ ਸਾਡੇ ਵੀਰ ਉਹਨਾਂ ਨੇ ਚੱਕ ਦੇ ਕੰਮ ਫੱਟੇ ਚੱਕ ਰੱਖੇ ਨੇ। ਤੇ ਮੈਂ ਸ਼ਾਰਟਸ ਪਾਈਆਂ ਸੀਗੀਆਂ, ਉਹਦੇ 'ਚ ਵੀ ਲੋਕਾਂ ਦੇ ਵਧੀਆ ਤਿੰਨ ਤਿੰਨ ਚਾਰ ਚਾਰ ਲੱਖ ਵਿਊ ਆਏ ਹੋਏ ਨੇ। ਤੇ ਲੋਕ
ਸੁੰਡੀ ਸੁੰਡੀ ਪਹੁੰਚ ਚੁੱਕੀ ਆ, ਸਾਡੇ ਬੰਦੇ ਵੀ ਕਾਬੂ ਕਰਨ ਵਾਲੇ ਪਹੁੰਚ ਚੁੱਕੇ ਨੇ, ਸੁੰਡੀ ਕਾਬੂ ਕਰਨਗੇ।
ਵੀਡੀਓ ਪਾ ਦੇ।
ਐ ਚੱਕ ਦਾਂਗੇ ਫੱਟੇ। ਹਾਂ, ਸਾਡੀਆਂ ਫੌਜਾਂ ਤਿਆਰ ਬਰ ਤਿਆਰ, ਇੱਕ ਉਹ ਆਉਂਦੀ ਆ
ਸੁੰਡੀ ਨੂੰ ਨੱਥ ਪਾਵਾਂਗੇ, ਨੱਥ।
ਨਾ, ਸੁੰਡੀ ਨੂੰ ਨੱਥ ਪੈ ਗਈ। ਤੇ ਬਾਈ ਉੱਲੀ ਦੀ ਦਵਾਈ ਵਿੱਚੇ, ਉੱਲੀ ਦੀ ਵਿੱਚੇ, ਗੋਹ ਸੁੰਡੀ ਦੀ ਵਿੱਚੇ, ਸੁੰਡੀ ਦੀ। ਆਹ ਲੋ ਕਰੋ ਚੈੱਕ ਤੁਸੀਂ ਸੁੰਡੀ। ਕਹਿੰਦੇ ਮਾਰੇ ਦੋ ਕਿਤੇ ਸਾਹ ਲੈ ਲਵੇ। ਚੱਲ ਹੁਣ ਤਾਂ ਵਿਚਾਰੀ ਨੇ ਆਪੇ ਗੱਡੀ ਚੜ੍ਹ ਜਾਣਾ। ਇਹ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਕਿ ਅਸੀਂ ਇਹਨੇ ਇਹਨੂੰ ਚਾੜਦਾ ਗੱਡੀ, ਕਿਉਂਕਿ ਨਹੀਂ ਇਹ ਨੁਕਸਾਨ ਕਰਦੀ ਆ। ਤੇ ਬਾਈ ਹਲੇ ਤੇਲ ਵਾਲੀ ਪਾਉਣ ਦੀ ਕੋਈ ਫਾਇਦਾ ਨਹੀਂ, ਕਿਉਂਕਿ ਹਲੇ ਤੇਲਾ ਨਾ ਤਾਂ ਲਵੇ ਲਾਉਣੇ ਆ ਕਿਤੇ। ਅਗਲੀ ਸਪਰੇਅ ਨਾਲ ਜਦੋਂ ਨਿਸਰੂਗੀ ਜੀਰੀ, ਉਹਦੇ ਨਾਲ ਆਪਾਂ ਤੇਲੇ ਦੀ ਕਰ ਦਾਂਗੇ, ਤੇ ਹਲੇ ਉਹਦਾ ਕੋਈ ਫਾਇਦਾ ਨਹੀਂ ਹੈ। ਤੇ ਕਿਸਾਨ ਭਰਾਵੋ, ਹਲੇ ਬਿਮਾਰੀ ਹੈਗੀ ਆ ਆਪਣੀ ਫਸਲ ਨੂੰ ਘੱਟ। ਇੱਕ ਤਾਂ ਉੱਲੀ ਆ ਪੇਡੇ ਨੂੰ ਉੱਲੀ, ਤੇ ਬਾਈ ਇੱਕ ਗੋਬ ਦੀ ਸੁੰਡੀ ਪੈ ਰਹੀ ਆ, ਪੱਤੇ ਪੀਲੇ ਹੋ ਰਹੇ ਸੀਗੇ। ਤੇ ਹਲੇ ਤਾਂ ਵੀਰੇ ਘੱਟ ਆ, ਜਿਵੇਂ ਆ ਦੇਖੋ ਹਲੇ ਤਾਂ ਵੀਰੇ ਬਿਮਾਰੀ ਘੱਟ ਆ, ਮਤਲਬ ਵੀ ਨਾ ਵਧਣ ਕਾਰਨ ਆਪਾਂ ਕਰ ਰਹੇ ਹਾਂ ਸਪਰੇਅ। ਤੇ ਉਹਦਾ ਵੀ ਕੋਈ ਫਾਇਦਾ ਨਹੀਂ ਜੇ ਬਾਅਦ ਚ ਬਿਮਾਰੀ ਲੱਗ ਜਾਵੇ ਤੇ ਬਾਅਦ ਚੋਂ ਸਪਰੇਅ ਕਰੀਏ, ਐਦੋਂ ਵਧੀਆ ਤਾਂ ਪਹਿਲਾਂ ਆਪਾਂ ਤੇ ਆਪ ਨੂੰ ਦਵਾਈਆਂ ਵਾਲਾ ਵੀ। ਤੇ ਕਿਸਾਨ ਭਰਾਵੋ, ਆਪਾਂ ਇਹਦੀ ਚੀਜ਼ ਦੀ ਸਪਰੇਅ ਕਰ ਰਹੇ ਹਾਂ। ਆਹ ਦੇਖ ਲਓ ਤੁਸੀਂ ਸੁੰਡੀ ਦੇਖ ਸਕਦੇ ਹੋ, ਉਹ ਬੈਠੀ ਆ ਸੁੰਡੀ। ਤੇ ਹਲੇ ਤਾਂ ਇਹ ਘੱਟ ਆ, ਮਤਲਬ ਪੱਤੇ ਘੱਟ ਖਾ ਰਹੀ ਆ, ਵੀ ਆਪਾਂ ਜੇ ਇਹਨੂੰ ਪਹਿਲਾਂ ਹੀ ਸਪਰੇਅ ਕਰ ਦਾਂਗੇ ਤਾਂ ਇਹ ਆਪਣੇ ਕਾਬੂ 'ਚ ਆ ਜਾਊਗੀ। ਤੇ ਜੇ ਲੇਟ ਕਰਾਂਗੇ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ, ਵੀ ਹੁਣ ਬਿਮਾਰੀ ਵਧਣ ਕਾਰਨ ਹੁਣ ਆਪਾਂ ਇਸ ਸੁੰਡੀ ਦੀ ਸਪਰੇਅ ਕਰ ਰਹੇ ਹਾਂ, ਤੁਸੀਂ ਦੇਖ ਹੀ ਸਕਦੇ ਹੋ। ਤੇ ਆਪਾਂ ਨੂੰ ਹਲੇ ਤੇਲੇ ਵਾਲੀ ਪਾਉਣ ਦਾ ਵੀਰੇ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਹਲੇ ਆਪਣੇ ਜੀਰੀ ਨਾ ਤਾਂ ਭਗੋਲੇ ਤੇ ਆਈ ਆ, ਨਾ ਨਿਸਰਨ ਲੱਗੀ ਆ। ਨਿਸਰਨ ਲੱਗੀ ਕੋਈ ਉਦੋਂ ਤੇਲੇ ਦੀ ਕਰ ਦਾਂਗੇ, ਹਲੇ ਤਾਂ ਇਹਦਾ ਕੋਈ ਫਾਇਦਾ ਨਹੀਂ। ਲੋ ਵੀ ਕਿਸਾਨ ਵੀਰੋ ਕਰੋ ਚੈੱਕ, ਸਾਡਾ ਗੋਬਿੰਦਾ ਸਿੰਘ ਲਿਆਇਆ ਗੋਬ ਸੁੰਡੀ ਦੀਆਂ ਬੂਟੀਆਂ ਪੱਟ ਕੇ, ਕਹਿੰਦਾ ਵੀਰੇ ਤੁਸੀਂ YouTube ਤੇ ਦਿਖਾਓ, ਤੇ ਆਪਾਂ ਤੁਹਾਨੂੰ ਦਿਖਾਉਣਾ ਵੀਰੇ ਗੋਬ ਸੁੰਡੀ ਕਿਹਨੂੰ ਕਿਹਾ ਜਾਂਦਾ। ਲੈ ਵੀ ਆਹ ਜੜਾਂ ਤੁਸੀਂ ਜਿੱਥੋਂ ਥੱਲੋਂ ਦੇਖ ਲਓ ਬਾਈ, ਥੋਥੀਆਂ ਕਰ ਦਿੰਦੀ ਆ, ਜਲਬ ਲੱਗੀ ਵੀ ਆ। ਖੜਦਾ ਇੱਧਰ ਲਓ ਜੀ, ਆਪਾਂ ਇਹੀ ਮੇਨ ਕਾਰਨ ਆਪਾਂ ਹੁਣ ਇਹਨੂੰ ਸਪਰੇਅ ਕਰਨ ਦਾ ਵੀ ਇਹਨੂੰ ਗੋਬ ਸੁੰਡੀ ਨਾਲੇ ਚੱਕੀ ਜਾਊਗੀ, ਇਹਦੀ ਗੋਬ 'ਚ ਜਾ ਕੇ ਗੋਬ ਸੁੰਡੀ ਚੱਕੀ ਜਾਊਗੀ, ਨਾਲੇ ਜਲਬ ਚੱਕੀ ਜਾਊਗੀ ਤੇ ਨਾਲੇ ਤੁਹਾਨੂੰ ਸੁੰਡੀ ਦਿਖਾਈ ਆ ਵੀਰੇ, ਉਹ ਵੀ ਚੱਕੀ ਜਾਊਗੀ। ਲਓ ਤੁਸੀਂ ਜੜਾਂ ਗਾਲੀਆਂ ਪਈਆਂ ਨੇ, ਜੇ ਆਪਾਂ ਇਹਦੀ ਨਾ ਸਪਰੇਅ ਕਰੀ, ਨਾ ਇਹਨੂੰ ਕਾਬੂ ਕਰਿਆ, ਫਿਰ ਇਹ ਨੁਕਸਾਨ ਕਰੂਗਾ ਵੀਰੇ। ਸੋ ਇਹ ਤੋਂ ਵਧੀਆ ਵੀ ਆਪਾਂ ਇਹਨੂੰ ਪਹਿਲਾਂ ਹੀ ਕਾਬੂ ਕਰ ਲਈਏ। ਤੇ ਇੱਧਰੋਂ ਸਾਡੀਆਂ ਫੌਜਾਂ ਤਿਆਰ ਬਰ ਤਿਆਰ। ਕਿਉਂ ਜੀ, ਕੀ ਕਹਿੰਦੀ ਆ ਫਿਰ ਗੋਬ ਸੁੰਡੀ ਜੀ?
ਬੋਲੋ ਜੀ।
ਹਾਂਜੀ,
ਸੁੰਡੀ ਤਾਂ ਚੱਕ ਦੇਗੇ, ਹੁਣ ਨਹੀਂ ਛੱਡਦੇ।
ਹੁਣ ਨਹੀਂ ਛੱਡਦੇ। ਠੀਕ ਆ। ਹਾਂ ਲਓ ਜੀ ਸਰ।
ਦੋਸਤੋ, ਆਪਾਂ ਇਹ ਪਾ ਰਹੇ ਹਾਂ ਬਲੈਂਕਨ ਦੀ ਦਵਾਈ, ਜੋ ਕਿ ਉੱਲੀ ਤੋਂ ਹੁੰਦੀ ਆ। ਇਹ ਚਾਰ ਕਿੱਲਿਆਂ ਦੀ ਆ, ਇੱਕ ਆਪਣੀ ਇੱਕ ਸ਼ੀਸ਼ੀ ਚਾਰ ਕਿੱਲਿਆਂ ਦੇ ਵਿੱਚ ਪੈਂਦੀ ਆ। ਤੇ ਦੋਸਤੋ, ਆਪਾਂ ਇਹ ਅੱਠ ਕਿੱਲਿਆਂ ਦੀ ਬਣਾ ਲੈਂਦੇ ਹੁੰਦੇ ਆ ਦਵਾਈ, ਜੋ ਕਿ ਬਿਆਲੀ ਪੰਪਾਂ ਦੀ। ਆਪਾਂ ਦੋ ਸ਼ੀਸ਼ੀਆਂ ਪਾ ਲੈਂਦੇ ਹੁੰਦੇ ਆ ਇਹਦੇ ਵਿੱਚ।
ਇਹ ਟਿੱਡੀ ਸੁੰਡੀ ਤੋਂ ਆ ਗਈ ਕਿਸਾਨ ਵੀਰੋ, ਤੇ ਉਹ ਪਰਲੀ ਆ ਗਈ ਉੱਲੀ ਤੋਂ। ਤੇ ਇਹ ਚਾਰ ਕਿੱਲਿਆਂ 'ਚ ਇੱਕ ਸ਼ੀਸ਼ੀ ਪੈਂਦੀ ਆ, ਇੱਕ ਲੀਟਰ ਦੀ ਆ ਜੀ ਇਹ, ਇੱਕ ਲੀਟਰ ਦੀ ਚਾਰ ਕਿੱਲਿਆਂ 'ਚ ਪੈਂਦੀ ਆ, ਤੇ ਦੋ ਸ਼ੀਸ਼ੀਆਂ ਅੱਠ ਕਿੱਲਿਆਂ ਦੀਆਂ।
ਕੱਚੀ ਦਾ ਪੱਕਾ ਰੱਖੀ ਤਾਂ ਫੇਰ ਉਹ ਕਰੇ।
ਇਹ ਟਿੱਡੇ ਤੋਂ ਆ ਗਈ ਆਪਣੀ, ਗੋਬ ਸੁੰਡੀ ਤੋਂ ਆ ਗਈ ਹੈ ਜੀ।
ਤੇ ਦੋਸਤੋ, ਆਹ ਆ ਗਈ ਆਪਣੀ ਸੁੰਡੀ ਵਾਲੀ, ਜੋ ਕਿ ਇਹ ਵੀ ਆਪਾਂ ਤਕਰੀਬਨ ਤਿੰਨ ਸੌ ਐਮ ਐਲ ਉੱਪਰ ਪਾਈ ਆ ਇੱਕ ਸ਼ੀਸ਼ੀ ਤੋਂ।
ਬਾਬੇ ਤੂੰ ਕਾਹਤੇ ਕਲਾੜ ਕਰੀ ਨਾ, ਉਰੇ ਆ ਜਾ ਇੱਧਰ ਬਾਹਰ, ਤੂੰ ਬੈਂਦਾ ਨਹੀਂ ਪਿੱਛੇ, ਉਰੇ ਆ ਜਾ, ਪਿੱਛੇ ਬਹਿ ਜਾ।
ਤੇ ਜ਼ਿਮੀਂਦਾਰ ਵੀਰੋ, ਇਹ ਆ ਗਿਆ ਆਪਣਾ ਸਟਿੱਕਰ, ਜੋ ਕਿ ਆਪਾਂ ਆਪਣੇ ਅਨੁਸਾਰ ਪਾ ਲੈਂਦੇ ਹੁੰਦੇ ਹਾਂ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਹੈਗਾ। ਜੇ ਆਪਣਾ ਸਟਿੱਕਰ ਪਾਇਆ ਹੋਇਆ ਹੋਵੇ ਦਵਾਈ ਵਿੱਚ, ਉੱਪਰੋਂ ਪੰਦਰਾਂ ਵੀਹ ਮਿੰਟ ਗੈਲੋਂ ਮੀਂਹ ਪੈ ਜਾਵੇ, ਉਹ ਤਾਂ ਨੁਕਸਾਨ ਨਹੀਂ ਕਰਦਾ, ਆਪਣੀ ਦਵਾਈ ਉੱਥੇ ਦੀ ਉੱਥੇ ਰਹਿ ਜਾਂਦੀ ਆ। ਨਹੀਂ ਵੀਰੇ, ਆਪਣੀ ਸਪਰੇਅ ਕਰੀ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਮੀਂਹ ਦੇ ਨਾਲ ਦਵਾਈ ਵੀ ਆਪਣੀ ਉਨਾ ਕੰਮ ਨਹੀਂ ਕਰਦੀ ਹੈਗੀ। ਜੇ ਆਪਾਂ ਸਟਿੱਕਰ ਪਾ ਲੈਂਦੇ ਹਾਂ ਤਾਂ ਦਵਾਈ ਪੱਤੇ ਦੇ ਉੱਪਰ ਹੀ ਰਹਿ ਜਾਂਦੀ ਆ ਤੇ ਕੰਮ ਵੀ ਫੁੱਲ ਕਰਦੀ ਆ। ਤਾਂ ਇਹ ਜ਼ਰੂਰੀ ਆ ਵੀਰੇ ਮੀਂਹ ਦੇ ਮੌਸਮ ਦੇ ਵਿੱਚ ਪਾਉਣਾ।
ਇਹਦੇ 'ਚ ਤਿੰਨ ਸੌ ਐਮ ਐਲ ਪੈਂਦੀ ਆ, ਇੱਕ ਡੱਬੇ 'ਚ ਤਿੰਨ ਸੌ ਐਮ ਐਲ ਆ। ਦੋਨੇ ਅਸੀਂ ਘੋਲ ਜੇ ਆਪਾਂ ਦਵਾਈ ਵੱਧ ਘੱਟ ਪਾਉਣੀ ਹੁੰਦੀ ਆ, ਮਿਣ ਕੇ ਪਾਉਣੀ ਹੁੰਦੀ ਆ, ਤਾਂ ਅਸੀਂ ਤਿੰਨ ਸੌ ਐਮ ਐਲ ਇਹਦੇ ਨਾਲ ਪੂਰੀ ਕਰ ਲੈਂਦੇ ਆ। ਜਿਵੇਂ ਪੰਜ ਕਿੱਲਿਆਂ ਵਾਲੀ ਉਹ ਦਵਾਈ ਪੰਜ ਕਿੱਲਿਆਂ ਵਾਲੀ ਸੀਗੀ, ਤਾਂ ਉਹ ਤਿੰਨ ਸੌ ਐਮ ਐਲ ਵੱਧ ਪਾਉਣੀ ਸੀ, ਤਾਂ ਇਹਦੇ ਨਾਲ ਅਸੀਂ ਡੱਬੂਆਂ ਨਾਲ ਮਿਣ ਕੇ ਪਾ ਲੈਂਦੇ ਆ। ਤੇ ਇੱਧਰੋਂ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਆ, ਪੰਪ ਚੱਲ ਰਹੇ ਨੇ, ਉੱਧਰੋਂ ਦਵਾਈਆਂ ਪਾ ਰਹੇ ਨੇ, ਇਹ ਰੌਣਕ ਮੇਲਾ ਲੱਗਿਆ ਪਿਆ ਪੂਰਾ ਮੋਟਰ ਤੇ। ਇੱਧਰ ਗੋਬਿੰਦੇ ਉਹਨੇ, ਗੋਬਿੰਦਾ ਸਰਦਾਰ, ਕਿਉਂ ਜੀ? ਲੋ ਜੀ ਕਿਸਾਨ ਵੀਰੋ, ਕੰਮ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਨਾਲ, ਝੱਟ ਲੱਗੀ ਵੀ ਆ ਪੂਰੀ, ਅੱਠ ਦਸ ਬੰਦਿਆਂ ਦੀ ਜ਼ੋਰ ਪੂਰਾ ਲੱਗਿਆ ਵਾ। ਉਧਰੋਂ ਲਾਣੇਦਾਰ ਵੀ ਕਰਾ ਰਹੇ ਸਪਰੇਅ ਦੱਬ ਕੇ, ਤੇ ਇੱਧਰ ਆਪਣੀ ਛੋਟੀ ਮੋਟਰ ਤੇ ਵੀ ਮੇਲਾ ਪੂਰਾ ਭਖਿਆ ਵਿਆ। ਤੇ ਆਪਾਂ ਆਹ ਕਰੀ ਆ ਬਾਈ ਸਪਰੇਅ ਜਾਬਰ ਦੀ, ਬੈਲਕਨਨ ਦੀ ਤੇ ਦਬੰਗ ਦੀ। ਤੇ ਬਈ ਇਹ ਉੱਲੀ ਤੋਂ, ਟਿੱਡੇ ਤੋਂ, ਗੋਬ ਸੁੰਡੀ ਤੋਂ ਤੇ ਬਾਈ ਆਪਣਾ ਹੋਰ ਪੱਤਾ ਲਪੇਟ ਹੋ ਗਈ, ਇਹ ਸਾਰੀਆਂ ਚੀਜ਼ਾਂ ਪਾਈਆਂ। ਨਸਾਰੇ ਵਾਲੀ ਪਾਵਾਂਗੇ ਆਪਾਂ ਅਗਲੀ ਵਾਰ।
ਲਓ ਵੀ
ਸਾਰੇ ਦਰਸ਼ਕਾਂ ਦਾ ਧੰਨਵਾਦ ਆ ਜਿਹੜੇ ਸਾਡੇ ਵੀਡੀਓ ਨਾਲ ਬਣੇ ਹੋਏ ਨੇ। ਬਲੌਗ ਨੂੰ ਬਾਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਚੱਲ ਰਹੀ ਆ ਆਪਣੇ ਸਪਰੇਅ, ਇਹ ਆਪਣੇ ਵੀਰੇ ਪੱਤਾ ਲਪੇਟ ਤੋਂ ਆ, ਗੋਬ ਦੀ ਸੁੰਡੀ ਤੋਂ ਆ, ਤੇ ਅੱਜ ਆਪਾਂ ਸਪਰੇਅ ਕਰ ਰਹੇ ਆ। ਮਾਰ ਰਹੀ ਆ ਜੀਰੀ ਆਪਣੀ ਛਾਲਾਂ। ਇੱਧਰ ਜ਼ੀਰੋ ਇੱਕ ਬੀਜ ਆ, ਇੱਧਰ ਵੀ ਜ਼ੀਰੋ ਇੱਕ ਆ, ਸੁਪਰੀਮ ਇੱਕ ਸੌ ਦਸ, ਇੱਕ ਸੌ ਛੱਬੀ ਲਾਈ ਵੀ ਆ, ਤੇ ਬਾਈ ਬਾਸਪਤੀ ਵੀ ਲਾਈ ਵੀ ਆ, ਤਿੰਨ ਕਿੱਲਿਆਂ ਦਾ ਗੇੜਾ। ਤੇ ਬਾਈ ਕਿਵੇਂ ਲੱਗਦੇ ਨੇ ਤੁਹਾਨੂੰ ਵੀਡੀਓ ਸਾਰੇ ਦੱਸ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਤੁਹਾਡਾ ਧੰਨਵਾਦ ਸਾਰੇ ਜਣਾਂ ਦਾ, ਵੀਰਾਂ ਦਾ, ਬਣੇ ਰਹੇ ਹੋ ਤੁਸੀਂ ਚੈਨਲ ਨਾਲ, ਚੈਨਲ ਨੂੰ ਕਰ ਰਹੇ ਹੋ ਸਪੋਰਟ, ਆਪਦਾ ਇੱਕ ਇੱਕ ਕੀਮਤੀ ਮਿੰਟ ਕੱਢ ਕੇ ਸਾਡੀਆਂ ਵੀਡੀਓ ਦੇਖ ਰਹੇ ਹੋ, ਤੇ ਧੰਨਵਾਦ।